ਇਹ ਜਲਿਆਂ ਵਾਲੇ ਬਾਗ ਵਾਲਾ ਆਥਣੇ ਸ਼ਾਮ ਨੂੰ ਜਾ ਕੇ ਰੋਟੀ ਉਹਨਾਂ ਦੇ ਘਰੇ ਖਾਧੀ ਸੀ। ਬਾਅਦ ਦੇ ਵਿੱਚ General dyer ਨੂੰ ਦਰਬਾਰ ਸਾਹਿਬ 'ਚ ਸਰੋਪਾ ਦਵਾਇਆ ਸੀ। ਸਰੋਪਾ ਕਿਹਨੇ ਦਿੱਤਾ ਸੀ? ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ General dyer ਨੂੰ ਮਾਫ ਕਰਤਾ ਸੀ, ਕਹਿੰਦੇ ਤੇਰੇ ਡਿਊਟੀ ਸੀ ਤੇ ਤੈਂ ਜਾਣ ਕੇ ਨਹੀਂ ਕੀਤਾ। ਤੇ ਸਰੋਪਾ ਦੇਣ ਵਾਲਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਤੇ ਜਥੇਦਾਰ ਅਰੂੜ ਸਿੰਘ ਕੌਣ ਹੈ? ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ। ਮੇਰੇ ਕੋਲ ਚਿੱਠੇ ਪਏ ਨੇ ਇਹਨਾਂ ਦੇ, ਇਹ ਬੋਲਣਗੇ। ਇਹ ਪਹਿਲੇ ਦਿਨੋਂ ਗਦਾਰ ਰਹੇ ਆ, ਇਹ ਪਹਿਲੇ ਦਿਨੋਂ ਪਹਿਲਾਂ ਦੂਜੀਆਂ ਗੋਲੀਆਂ ਚਲਾਉਣ ਵਾਲਿਆਂ ਦੇ ਨਾਲ ਸੀ, ਬਾਅਦ ਚਿੱਟੇ ਦੀਆਂ ਗੋਲੀਆਂ ਵਾਲਿਆਂ ਦੇ ਨਾਲ ਹੋ ਗਏ। ਸੋ ਇਸ ਕਰਕੇ ਐਸੇ ਜਨਮ 'ਚ ਹੀ ਬਚਾਅ ਹੋ ਗਿਆ। ਇਹ ਬਸ ਪ੍ਰਮਾਤਮਾ ਦਾ ਧੰਨਵਾਦ ਕਰਿਆ ਕਰੋ। ਮੈਂ ਤਾਂ ਅੱਜ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮੱਥਾ ਟੇਕ ਕੇ ਆਇਆ ਵੀ ਪ੍ਰਮਾਤਮਾ ਸਮੱਤ ਬਖਸ਼ੀ, ਬਲ ਬਖਸ਼ੀ, ਜੇ ਕਿਤੇ ਥੋੜਾ ਬਹੁਤ ਕਿਤੇ ਗਲਤ ਗੁਲਤ ਚੱਲਣ ਲੱਗੇ ਆਪ ਰੋਕ ਲਈ, ਹੱਥ ਦੇ ਕੇ ਰੋਕ ਲਈ।